ਗੈਸ ਸੀਟ ਤੋਂ ਸਰਮਿੰਦਰ ਸਿੰਘ ਕੇਪੀਜੀ ਇਕ ਹੋਵੇ ਜੀਵਾ ਕਾਵੇ ਜੈਸਾਨ ਹੈ ਜੀਵਾ ਕਾਵੇ ਜੈਸਾਨ ਹੈ ਜੀਵਾ ਕਾਵੇ ਜਿੰਦਾਬਾ ਬਾਕੀ ਸੀਟਾਂ ਦਾ ਵੀ ਮੈਂ ਅਨਾਉਂਸਮੈਂਟ ਕਰਨ ਲੱਗਿਆ ਕੋਈ ਤੁਸੀਂ ਸਾਰੇ ਇਕੱਠੇ ਹੀ ਹੋਏ ਆ ਲੁਧਿਆਣੇ ਤੋਂ ਸ਼੍ਰੋਮਣੀ ਕਾਲੀ ਦਲ ਦੇ ਉਮੀਦਵਾਰ ਸਰ ਰঞ্জੀਤ ਸਿੰਘ ਢਿੱਲੋਂ ਹੋਣਗੇ ਤੇ ਹਿਆਰਪੁਰ ਤੋਂ ਸਰ ਸੋਨ ਸਿੰਘ ਠੰਡਲ ਸਾਹਿਬ ਹੋਣਗੇ ਅਫਰੋਜ਼ਪੁਰ ਤੋਂ ਸਰ ਨਰਦੇਵ ਸਿੰਘ ਬੋਬੀ ਮਾਨ ਹੋਣਗੇ ਤੇ ਚੰਡੀਗੜ੍ਹ ਤੋਂ ਹਰਦੇਵ ਸੈਣੀ ਜੀ ਜਿਨ੍ਹਾਂ ਨੂੰ ਹਰਦੇਵ ਬਟਰੇਲਾ ਵੀ ਕਹਿੰਦੇ ਆ ਉਹ ਸਾਡੇ ਚੰਡੀਗੜ੍ਹ ਤੇ ਹੋਣਗੇ ਇੱਕ ਕਰ ਬਠੰਡੇ ਦਾ ਰਹਿ ਗਿਆ ਕਰ ਜੀ ਹਾਂ ਜੀ ਇਹ ਵੀ ਕਰੋ ਉਹ ਤੋਂ ਗੈਸ ਕਰੋ ਕੌਣ ਆਈਪੀ ਸਿੰਘ ਤੇ ਛੱਡ ਦਿੰਨੇ ਆ ਆਈਪੀ ਦਾ ਜੀ ਨੂੰ ਚਾਹੁੰਦਾ ਅੱਜ ਕਾਰ ਦੇ ਦਿੱਤੇ ਤੈਨੂੰ ਇਸਦੇ ਰਹਿਣੇ ਤੋਂ ਗੈਸ ਕੁਐਸਚਨ ਤਾਂ ਤੁਸੀਂ ਮਾਰਕਰ ਦਾ ਹੋਣਾ ਐਸ ਲੋং ਐਸ ਇਟਸ ਨੋਟ ਅਨਾਉਂਸਡ ਗੈਸ ਤਾਂ ਕਰਦੇ ਮੈਂ ਨਾ ਸੋ ਬਠੰਡੇ ਤੋਂ ਵੀ ਬਾਅਦ ਹਰਸਿਮਰਤ ਕੌਣ ਪਾਜ਼ਲ